ਸਰ, ਇਹ ਜਦ ਸਵੇਰੇ ਮੀਂਹ ਆਇਆ ਉਦੋਂ ਹੋਇਆ ਹੈ। ਜੋ ਵੀ ਹੈ, ਜੋ ਵੀ ਹੋ ਰਿਹਾ, ਸਾਰਾ ਬੇਸਮੈਂਟ ਕਰਕੇ ਹੋ ਰਿਹਾ ਹੈ।
ਅੱਛਾ ਜੀ।
ਸਾਡੇ ਤੀਹ ਸਾਲ ਦੀ ਮੇਰੀ ਉਮਰ ਹੋ ਗਈ ਹੈ, ਅੱਜ ਤੱਕ ਟੱਚਵੁੱਡ ਇੱਥੇ ਕੁਝ ਨਹੀਂ ਹੋਇਆ। ਜਦੋਂ ਦੇ ਆ ਬੇਸਮੈਂਟ ਦਾ ਇਹਨਾਂ ਨੇ ਸਟਾਰਟ ਕੀਤਾ ਕੰਮ, ਉਦੋਂ ਦਾ ਆਹ ਕੁਝ ਸਾਨੂੰ ਝੇਲਣਾ ਪੈ ਰਿਹਾ। ਨਾ ਆਪਾਂ ਪੀਣ ਨੂੰ ਪਾਣੀ ਹੈ, ਨਾ ਹੱਥ ਧੋਣ ਨੂੰ ਪਾਣੀ ਹੈ। ਕੀ ਕਰਾਂਗੇ ਆਪਾਂ, ਦੱਸੋ ਸਰ? ਇਹ ਤਾਂ ਤਿੰਨ ਮਹੀਨੇ ਹੋ ਗਏ ਆ, ਤਿੰਨ ਮਹੀਨੇ। ਕਦੀ ਇੰਨਾ ਕੁ ਟੋਟਾ ਟੁੱਟ ਜਾਊਗਾ, ਉਹਨੂੰ ਰਿਪੇਅਰ ਕਰ ਦੇਣਗੇ, ਇੰਨਾ ਕੁ ਟੋਟਾ ਟੁੱਟ ਜਾਊ, ਉਹਨੂੰ ਰਿਪੇਅਰ ਕਰ ਦੇਣਗੇ। ਪ੍ਰੋਪਰਲੀ ਵੇ ਨਾਲ ਰਿਪੇਅਰ ਨਹੀਂ ਕਰ ਰਹੇ। ਜੇ ਆਪਾਂ ਕਹੀਏ ਵੀ ਪ੍ਰੋਪਰਲੀ ਵੇ ਨਾਲ ਰਿਪੇਅਰ ਕਰ ਰਹੇ ਹੈ, ਕੰਮ ਹੋਵੇ ਨਾ ਹੋਵੇ, ਉਹ ਉਹਨਾਂ ਦੇ ਕੋਈ ਹੈਡੇਕ ਨਹੀਂ ਹੈ। ਸਾਨੂੰ ਇੰਨਾ ਕੁ ਡਰ ਪੈ ਗਿਆ ਵੀ ਅਸੀਂ ਰਾਤੀ ਸੁੱਤੇ ਆ ਤੇ ਸਵੇਰੇ ਉੱਠਣਾ ਹੈ ਕਿ ਨਹੀਂ ਉੱਠਣਾ, ਇਹ ਰੱਬ ਜਾਣਦਾ ਹੈ।
ਮੇਨ ਕਾਰਨ ਕੀ ਹੈ ਜਿਹੜਾ ਇਹ?
ਮੇਨ ਕਾਰਨ ਹੈ ਜਿਹੜੀ ਬੇਸਮੈਂਟ ਤੁਹਾਡੇ ਸਾਹਮਣੇ ਹੈਗੀ ਹੈ, ਬੇਸਮੈਂਟ ਨਹੀਂ ਬਣਨੀ ਚਾਹੀਦੀ। ਜੇ ਹੋ ਜੋ ਵੀ ਕੰਮ ਹੋਵੇ, ਲੀਗਲ ਤਰੀਕੇ ਨਾਲ ਹੋਵੇ, ਇਨਲੀਗਲ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਪਰਮਿਸ਼ਨ ਹੈ ਨਹੀਂ ਕਿ ਰਾਤ ਨੂੰ ਕੰਮ ਚੱਲਦਾ ਹੈ, ਰਾਤ ਨੂੰ ਅਸੀਂ ਸੋ ਵੀ ਨਹੀਂ ਸਕਦੇ। ਰੇ- ਕਰੇਨਾਂ ਭਰ ਭਰ ਕੇ ਲੈ ਕੇ ਜਾਂਦੇ ਆ, ਟਰਾਲੀਆਂ ਆਉਂਦੀਆਂ। ਹੁਣ ਵੀ ਤੁਹਾਡੇ ਸਾਹਮਣੇ ਕ੍ਰੇਨ ਖੜੀ, ਅੱਜ ਨਹੀਂ ਕੰਮ ਹੋਇਆ, ਉਹਨਾਂ ਨੂੰ ਪਤਾ ਅੱਜ ਪੰਗਾ ਪਿਆ ਹੋਇਆ।
ਤੁਹਾਡਾ।
ਜੀ, ਆ ਬੇਸਮੈਂਟ ਬਣ ਰਹੀ ਆ, ਤਿੰਨ ਮਹੀਨੇ ਹੋ ਗਏ ਆ ਜੀ। ਪਹਿਲੇ ਇੱਥੋਂ ਕੰਮ ਸ਼ੁਰੂ ਹੋਇਆ, ਇੱਥੋਂ ਦੀ ਹੁਣ ਉੱਥੇ ਇੱਕ ਚਾ ਪੰਜ ਜਗ੍ਹਾ, ਪੰਜ ਵਾਰੀ ਇਹ ਕੰਮ ਹੋ ਗਿਆ।
ਹੂੰ
ਇਹਨਾਂ ਨੂੰ ਬਾਰ-ਬਾਰ ਅਸੀਂ ਇਹੀ ਕਹਿੰਦੇ ਆ ਕਿ ਤੁਸੀਂ ਪ੍ਰੋਪਰ ਬਣਾ ਲਓ, ਠੀਕ ਆ।
ਹੂੰ
ਉਹਨਾਂ ਨੂੰ ਕਦੋਂ ਮੁਕੇਸ਼ ਜੀ ਦੀ ਜਗ੍ਹਾ ਆ, ਉਹ ਆਪ ਆਉਂਦੇ ਨਹੀਂ ਹੈਗੇ। ਬੇਸਮੈਂਟ ਬਣਾ ਰਹੇ ਆ, ਕਦੀ ਕੋਈ ਨੁਕਸਾਨ ਆ। ਦੇਖੋ ਤਰੇੜਾਂ ਪੈ ਗਈਆਂ ਇੱਧਰੋਂ, ਮਕਾਨ ਡਿੱਗ ਜੂਗੇ।
ਹੂੰ
ਸਾਂਝੀਆਂ ਦੀਵਾਰਾਂ, ਇੱਕ ਡਿੱਗਿਆ ਮਕਾਨ ਸਾਰੇ ਹੀ ਡਿੱਗ ਜਾਣੇ। ਰਾਤੋਂ ਰਾਤ ਹੀ ਖੱਡਾ ਮਾਰ ਦਿੱਤਾ। ਇਹਨੇ ਇਹ ਕਹਿੰਦੇ ਸਾਡੀ ਜਗ੍ਹਾ ਹੋਈ ਪੰਜ ਸੱਤ ਫੁੱਟ ਪਾਸ ਹੋਈ ਆ, ਅਸੀਂ ਇਸ ਤੋਂ ਜ਼ਿਆਦਾ ਨਹੀਂ ਕਰਨੀ ਹੈਗੀ ਤੇ ਚਲੋ ਸਾਨੂੰ ਕਰ ਲੈਣ ਦਿਓ। ਇਹ ਕਰਨ ਲੱਗ ਗਏ। ਜਦੋਂ ਇਹਨਾਂ ਨੇ ਸ਼ੁਰੂ ਕੀਤਾ ਪੰਜ ਫੁੱਟ ਹੋ ਗਈ, ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਾ ਇਹਨਾਂ ਨੇ ਕਦੋਂ ਇੰਨੀ ਡੂੰਘੀ ਕਰਤੀ, ਰਾਤੋਂ ਰਾਤ ਹੀ ਕਰਤੀ।
ਆ ਪਾੜ ਜਿਹਾ ਪਿਆ ਹੈ ਕੋਈ?
ਸਰ, ਇਹ ਜਦ ਸਵੇਰੇ ਮੀਂਹ ਆਇਆ ਉਦੋਂ ਹੋਇਆ ਹੈ। ਜੋ ਵੀ ਹੈ, ਜੋ ਵੀ ਹੋ ਰਿਹਾ, ਸਾਰਾ ਬੇਸਮੈਂਟ ਕਰਕੇ ਹੋ ਰਿਹਾ ਹੈ।
ਅੱਛਾ ਜੀ।
ਸਾਡੇ ਤੀਹ ਸਾਲ ਦੀ ਮੇਰੀ ਉਮਰ ਹੋ ਗਈ ਹੈ, ਅੱਜ ਤੱਕ ਟੱਚਵੁੱਡ ਇੱਥੇ ਕੁਝ ਨਹੀਂ ਹੋਇਆ। ਜਦੋਂ ਦੇ ਆ ਬੇਸਮੈਂਟ ਦਾ ਇਹਨਾਂ ਨੇ ਸਟਾਰਟ ਕੀਤਾ ਕੰਮ, ਉਦੋਂ ਦਾ ਆਹ ਕੁਝ ਸਾਨੂੰ ਝੇਲਣਾ ਪੈ ਰਿਹਾ। ਨਾ ਆਪਾਂ ਪੀਣ ਨੂੰ ਪਾਣੀ ਹੈ, ਨਾ ਹੱਥ ਧੋਣ ਨੂੰ ਪਾਣੀ ਹੈ। ਕੀ ਕਰਾਂਗੇ ਆਪਾਂ, ਦੱਸੋ?
ਅੱਛਾ ਜੀ।
ਜੇ ਆਪਾਂ ਵਾਟਰ ਟੈਂਕ ਵੀ ਮੰਗਵਾਉਂਦੇ ਹਾਂ, ਉਹਦੇ ਵਿੱਚ ਪੀਣ ਦਾ ਪਾਣੀ ਥੋੜ੍ਹੀ ਹੋਏਗਾ, ਟੈਂਕ ਸਾਫ਼ ਥੋੜ੍ਹੀ ਹੋਏਗਾ। ਉਹ ਤਾਂ ਆਪਾਂ ਉਹਦਾ ਯੂਜ਼ ਕਰ ਸਕਦੇ, ਵਰਬਲੀ ਯੂਜ਼ ਕਰ ਸਕਦੇ, ਹੋਰ ਤਾਂ ਨਹੀਂ ਕੁਝ ਕਰ ਸਕਦੇ।
ਅੱਛਾ ਜੀ, ਕਿੰਨੀ ਦੇਰ ਤੋਂ ਤੁਹਾਨੂੰ ਝੇਲ ਅ, ਸਮੱਸਿਆ ਝੇਲਣੀ ਪੈ ਰਹੀ ਹੈ?
ਸਰ, ਇਹ ਤਾਂ ਤਿੰਨ ਮਹੀਨੇ ਹੋ ਗਏ ਆ, ਤਿੰਨ ਮਹੀਨੇ। ਕਦੀ ਇੰਨਾ ਕੁ ਟੋਟਾ ਟੁੱਟ ਜਾਊਗਾ, ਉਹਨੂੰ ਰਿਪੇਅਰ ਕਰ ਦੇਣਗੇ, ਇੰਨਾ ਕੁ ਟੋਟਾ ਟੁੱਟ ਜਾਊ, ਉਹਨੂੰ ਰਿਪੇਅਰ ਕਰ ਦੇਣਗੇ। ਪ੍ਰੋਪਰਲੀ ਵੇ ਨਾਲ ਰਿਪੇਅਰ ਨਹੀਂ ਕਰ ਰਹੇ। ਜੇ ਆਪਾਂ ਕਹੀਏ ਵੀ ਪ੍ਰੋਪਰਲੀ ਵੇ ਨਾਲ ਰਿਪੇਅਰ ਕਰ ਰਹੇ ਹੈ।
ਅੱਛਾ ਜੀ।
ਤੇ ਅ, ਕਿ- ਅ, ਦੱਸਿਆ ਜਾ ਰਿਹਾ ਹੈ ਇੱਥੇ ਕੋਈ ਬੱਚਿਆਂ ਨੂੰ ਖਤਰਾ ਵੀ ਹੈਗਾ।
ਸਰ, ਇੱਕ ਬੱਚੇ ਨੂੰ ਸੱਟ ਲੱਗੀ, ਉਹਦੇ ਤੀਹ ਟਾਂਕੇ ਲੱਗੇ, ਪੰਦਰਾਂ ਟਾਂਕੇ ਅੰਦਰਲੀ ਸਕਿਨ 'ਚ ਤੇ ਪੰਦਰਾਂ ਟਾਂਕੇ ਬਾਹਰਲੀ ਸਕਿਨ 'ਚ। ਤੁਸੀਂ ਆਪ ਸਮਝਦਾਰ ਹੋ, ਤਿੰਨ ਸਾਲ ਦੇ ਬੱਚੇ ਨੂੰ ਤੀਹ ਟਾਂਕੇ ਲੱਗਣੇ ਬਹੁਤ ਵੱਡੀ ਗੱਲ ਹੈ।
ਅੱਛਾ ਜੀ। ਅੱਛਾ, ਨਗਰ ਨਿਗਮ ਦੀ ਜਿਹੜੀ ਪ੍ਰਸ਼ਾਸਨ ਦੀ ਟੀਮ ਹੈ, ਉਹ ਇੱਥੇ ਪਹੁੰਚੀ ਸੀਗੀ?
ਸਰ, ਪਹੁੰਚੀ ਸੀ, ਬਟ ਕੋਈ ਵੀ ਆਪਣੀ ਰਿਸਪੌਂਸਿਬਿਲਟੀ ਨਾਲ ਕੋਈ ਵੀ ਕੰਮ ਨਹੀਂ ਕਰ ਰਿਹਾ। ਜੇ ਆਪਾਂ ਕਹੀਏ ਨਾ ਕੋਈ ਆਪਣੀ ਰਿਸਪੌਂਸਿਬਿਲਟੀ ਸਮਝ ਰਿਹਾ, ਕੋਈ ਰਿਸਪੌਂਸਿਬਿਲਟੀ ਨਹੀਂ ਸਮਝ, ਉਹ ਐਜ਼ ਆਪਣੀ ਡਿਊਟੀ ਸਮਝਦੇ ਆ, ਡਿਊਟੀ ਓਵਰ ਹੋਈ, ਚਲੋ ਜੀ ਠੀਕ ਹੈ, ਕੰਮ ਹੋਵੇ ਨਾ ਹੋਵੇ, ਉਹ ਉਹਨਾਂ ਦੇ ਕੋਈ ਹੈਡਕ ਨਹੀਂ ਹੈ। ਸਾਨੂੰ ਇੰਨਾ ਕੁ ਡਰ ਪੈ ਗਿਆ ਵੀ ਅਸੀਂ ਰਾਤੀ ਸੁੱਤੇ ਆ ਤਾਂ ਸਵੇਰੇ ਉੱਠਣਾ ਕਿ ਨਹੀਂ ਉੱਠਣਾ, ਇਹ ਰੱਬ ਜਾਣਦਾ ਹੈ।
ਅੱਛਾ ਜੀ।
ਅੱਛਾ, ਮੇਨ ਕਾਰਨ ਕੀ ਹੈ ਜਿਹੜਾ ਇਹ?
ਮੇਨ ਕਾਰਨ ਹੈ ਜਿਹੜੀ ਬੇਸਮੈਂਟ ਤੁਹਾਡੇ ਸਾਹਮਣੇ ਹੈਗੀ, ਬੇਸਮੈਂਟ ਨਹੀਂ ਬਣਨੀ ਚਾਹੀਦੀ। ਜੇ ਹੋ ਜੋ ਵੀ ਕੰਮ ਹੋਵੇ ਲੀਗਲ ਤਰੀਕੇ ਨਾਲ ਹੋਵੇ, ਇਨਲੀਗਲ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ।
ਹੂੰ। ਹੂੰ।
ਪਰਮਿਸ਼ਨ ਹੈਗੀ ਇਹਨਾਂ?
ਪਰਮਿਸ਼ਨ ਹੈ ਨਹੀਂ ਕਿ ਰਾਤ ਨੂੰ ਕੰਮ ਚੱਲਦਾ ਹੈ, ਰਾਤ ਨੂੰ ਅਸੀਂ ਸੋ ਵੀ ਨਹੀਂ ਸਕਦੇ। ਰੇ- ਕਰੇਨਾਂ ਭਰ ਭਰ ਕੇ ਲੈ ਕੇ ਜਾਂਦੇ ਆ, ਟਰਾਲੀਆਂ ਆਉਂਦੀਆਂ। ਹੁਣ ਵੀ ਤੁਹਾਡੇ ਸਾਹਮਣੇ ਕਰੇਨ ਖੜੀ, ਅੱਜ ਨਹੀਂ ਕੰਮ ਹੋਇਆ, ਉਹਨਾਂ ਨੂੰ ਪਤਾ ਅੱਜ ਪੰਗਾ ਪਿਆ ਹੋਇਆ, ਅੱਜ ਨਹੀਂ ਕੰਮ ਹੋਇਆ, ਨਹੀਂ ਤਾਂ ਡੇਲੀ ਕਰੇਨ ਆਉਂਦੀ ਹੈ, ਮਿੱਟੀ ਕੱਢ ਕੇ ਲੈ ਕੇ ਜਾਂਦੀ।
ਹੂੰ।
ਤਿੰਨ ਚਾਰ ਟਰਾਲੀਆਂ, ਪੰਜ ਟਰਾਲੀਆਂ ਡੇਲੀ ਦੀਆਂ ਜਾਂਦੀਆਂ ਹੀ ਜਾਂਦੀਆਂ ਆ।
ਤੇ ਕਹਿੰਦੇ ਕਿ ਅ, ਜ਼ਮੀਨ ਜ- ਜ਼ਮੀਨ ਜ਼ਮੀਨ ਖਿਸਕਣੀ ਸ਼ੁਰੂ ਹੋ ਗਈ।
ਤਾਈ ਕੀਤੀ।
ਸਰ, ਸਾਡੇ ਮਕਾਨ ਅੱਜ ਦੇ ਨਹੀਂ, ਪੰਜਾਹ ਪੰਜਾਹ ਸਾਲ ਹੋ ਗਏ ਆ ਉਹਨਾਂ ਦੇ ਬਣੇ ਮਕਾਨਾਂ ਦੀ, ਉਹਨਾਂ 'ਚ ਕਿੰਨੀ ਕੁ ਜਾਨ ਹੋਏਗੀ?
ਹੂੰ।
ਜੇ ਕੋਈ ਵੀ ਜਾਨ ਮਾਲ ਦਾ ਨੁਕਸਾਨ ਹੋ ਗਿਆ ਜਾਂ ਕੋਈ ਸਾਡੀ ਇਮਾਰਤ ਦਾ ਨੁਕਸਾਨ ਹੋ ਗਿਆ, ਜਾਂ ਬੇਸਮੈਂਟ ਵਾਲਾ ਰਿਸਪੌਂਸਿਬਿਲਟੀ ਰਿਸਪੌਂਸੀਬਲ ਹੋਏਗਾ ਕਿ ਕਾਰਪੋਰੇਸ਼ਨ ਰਿਸਪੌਂਸੀਬਲ? ਸਾਨੂੰ ਰਿਟਰਨ 'ਚ ਦੇ ਦੇਣ ਵੀ ਅਸੀਂ ਰਿਸਪੌਂਸੀਬਲ ਹੈਗੇ ਆ ਤੇ ਅਸੀਂ ਕੁਝ ਨਹੀਂ ਬੋਲਾਂਗੇ।
ਮਹੱਲੇ 'ਚ ਕਿੰਨੇ ਘਰ ਹੈ ਜੀ?
ਸਰ, ਮਹੱਲੇ 'ਚ ਤਾਂ ਵੀਹ ਤੋਂ ਪੱਚੀ ਘਰ ਹੈਗੇ, ਬਟ ਜਿਹੜੇ ਮੇਨ ਬੇਸਮੈਂਟ ਦੇ ਬਿਲਕੁਲ ਸਾਹਮਣੇ ਚਾਰ ਤੋਂ ਪੰਜ ਘਰ ਹੈਗੇ। ਸਾ ਜਿਹੜੇ ਸਾਡੇ ਮਕਾਨਾਂ ਦੇ ਥੱਲੇ ਪੂਰੀ ਮਿੱਟੀ ਨਿਕਲ ਚੁੱਕੀ ਹੈ, ਸਾਡੇ ਨੀਹਾਂ ਨੂੰ ਵੀ ਖਤਰਾ ਹੈ।
ਇਸ ਸੰਬੰਧੀ ਇਸ ਸੰਬੰਧੀ ਮਿਲੇ ਤੁਸੀਂ ਸੰਬੰਧਿਤ ਅਧਿਕਾਰੀਆਂ ਨੂੰ?
ਸਰ, ਅੱਜ ਕਮਿਸ਼ਨਰ ਦਫ਼ਤਰ ਵੀ ਅਸੀਂ ਪੇਸ਼ ਹੋਏ ਸੀਗੇ, ਉਹਨਾਂ ਨੂੰ ਵੀ ਲੈਟਰ ਰਿਟਰਨ 'ਚ ਦਿੱਤੀ ਆ ਵੀ ਉਹਨਾਂ ਨੇ ਕਿਹਾ ਵੀ ਅਸੀਂ ਕੋਈ ਨਾ ਕੋਈ ਸੋਲੂਸ਼ਨ ਕਰਾਂਗੇ, ਬਟ ਹੁਣ ਕਾਰਪੋਰੇਸ਼ਨ ਵਾਲੇ ਆਏ ਆ, ਹੁਣ ਦੇਖੋ ਕੀ ਸੋਲੂਸ਼ਨ ਕਰਦੇ, ਹੁਣ ਉਹ ਜਾਣਨਗੇ।
ਹੂੰ। ਹੂੰ।
ਪੱਕੇ ਤੌਰ ਤੇ ਪ੍ਰੋਪਰਲੀ ਕਰਨਗੇ ਤੇ ਫਿਰ ਬੈਨੀਫਿਟ ਹੈ ਸਾਨੂੰ, ਇਦਾਂ ਨਹੀਂ ਕੁਛ ਹੈ।
ਥੱਲੇ ਕਰ ਯਾਰ। ਠੀਕ ਹੈ ਜੀ। ਮੰਗ ਕੀ ਕਰਦੇ ਹੋ?
ਸਾਨੂੰ ਮੰਗ ਇਹ ਹੈ, ਬੇਸਮੈਂਟ ਨਹੀਂ ਬਣਨੀ ਚਾਹੀਦੀ ਤੇ ਜਿਹੜਾ ਕੰਮ ਹੈ, ਸਾਨੂੰ ਪੀਣ ਦਾ ਪਾਣੀ ਦਾ ਜੋ ਵੀ ਸਹੂਲਤ, ਪਾਈਪ ਟੁੱਟੇ ਆ, ਜੋ ਵੀ ਹੈ, ਸੀਵਰੇਜ ਹੈ, ਇਹਨਾਂ ਨੂੰ ਪਤਾ ਆ, ਸਾਰੀ ਰਿਪੇਅਰ ਕਰਨ, ਪ੍ਰੋਪਰ ਵੇ ਨਾਲ ਕਰਨ।
ਠੀਕ ਹੈ ਜੀ, ਧੰਨਵਾਦ। ਹਾਂਜੀ।
ਲੰਬੜਦਾਰ ਆ, ਬਨਾਰਸੀ ਲੰਬੜਦਾਰ।
ਬਨਾਰਸੀ ਸਾਹਿਬ, ਅ, ਦ- ਅ, ਤੁਸੀਂ ਲਗਾਤਾਰ ਇੱਥੇ ਡਟੇ ਹੋਏ ਹੋ ਤੇ ਕਿਸ ਤਰ੍ਹਾਂ ਦੀ ਅ, ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਦਾ ਅ, ਸਹੀ ਕੀਤਾ ਜਾ ਰਿਹਾ ਗਲੀ ਨੂੰ?
ਅਸੀਂ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ।
ਅੱਛਾ ਜੀ।
ਜੋ ਸਾਡੇ ਅਸੀਂ ਕਰ ਸਕਦੇ ਉਹੀ ਕਰ ਰਹੇ ਹਾਂ।
ਅੱਛਾ ਜੀ।
ਮੇਨ ਹੋਲ ਦੀ ਪਟਾਈ ਕਰ ਰਹੇ, ਮੇਨ ਹੋਲ ਬਣਾਉਣਾ।
ਨੰਬਰਦਾਰ ਸਾਹਿਬ, ਪਹਿਲੇ ਵੀ ਇੱਥੇ ਪਟਾਈ ਅ, ਅ, ਪਾੜ ਪੈ ਗਿਆ ਸੀਗਾ ਤੀਹ ਫੁੱਟ ਡੂੰਘਾ ਤੇ ਉਸ ਨੂੰ ਵੀ ਹੁਣ ਅ, ਠੀਕ ਕੀਤਾ ਗਿਆ ਤੇ ਫੇਰ ਪਾੜ ਪੈ ਗਿਆ ਸੀਗਾ, ਕੀ ਕਾਰਨ ਹੈ ਮੁੱਖ ਤੇ?
ਹੂੰ। ਉਹ ਉਹਨੂੰ ਰਿਪੇਅਰ ਕਰਤਾ ਸੀ।
ਅੱਛਾ ਜੀ।
ਪੈਪ ਟੁੱਟੇ ਪੈਪ ਪਾ ਤੇ, ਵਾਟਰ ਸਪਲਾਈ ਟੁੱਟੀ ਵਾਟਰ ਸਪਲਾਈ ਪਾ ਤੀ।
ਅੱਛਾ ਜੀ। ਤੇ ਸਰ, ਹੁਣ ਹੁਣ ਫੇਰ ਇਹ ਪਾੜ ਪੈ ਗਿਆ, ਕਿੰਨੀ ਕੁ ਦੇਰ ਤੱਕ ਕੰਮ ਹੋ ਜਾਏਗਾ?
ਚੌਵੀ ਘੰਟੇ ਅਸੀਂ ਮਾਫ ਕਰਕੇ ਦੇਵਾਂਗੇ।
ਪਾਈਪਲਾਈਨ ਕਿੰਨੀ ਦੇਰ ਤੋਂ ਸ਼ੁਰੂ ਹੋ ਜੂਗੀ? ਕਿਉਂਕਿ ਪਾਣੀ ਪੀਣ ਨੂੰ
ਪਾਈਪਲਾਈਨ ਤਾਂ ਜੋੜਦੇ ਪਏ, ਮੁਲਾਜ਼ਮ ਲੱਗੇ ਆਪਣੇ।
ਮੁਲਾਜ਼ਮ ਲੱਗ, ਕਿੰਨੀ ਟੀਮ ਲੱਗੀ ਹੈ ਸਰ?
ਤੇ ਵਾਟਰ ਸਪਲਾਈ ਵਾਲੇ ਆ ਗਏ, ਸੀਵਰਮੈਨ ਆ ਗਏ, ਬਾਕੀ ਸਾਰੇ ਜਿਹੜੇ ਜਿੰਨੇ ਵੀ ਹੈ ਮੇਨ ਹੋਲ ਬਣਾਉਣ ਵਾਲੇ ਆ ਗਏ, ਉਹ ਵੀ ਲੱਗੇ ਹੋਏ।
ਹੂੰ। ਸਰ, ਦੱਸਿਆ ਜਾ ਰਿਹਾ ਅੰਦਰੋਂ ਜ਼ਮੀਨ ਥੱਲੋਂ ਪੂਰੀ ਖੋਖਲੀ ਹੋ ਗਈ ਹੋਈ ਹੈ ਤੇ ਉਸ ਚੀਜ਼ ਨੂੰ ਕਿਸ ਤਰ੍ਹਾਂ ਹੈਂਡਲ ਕਰੂਗੀ ਪ੍ਰਸ਼ਾਸਨ?
ਉਹਦਾ ਅਸੀਂ ਜਿੰਨੀ ਕੋਸ਼ਿਸ਼ ਕਰਾਂਗੇ, ਮਾਲ ਭਰਾਂਗੇ, ਮਾਲ ਲਿਆ ਕੇ ਮਿੱਟੀ ਭਰਾਂਗੇ ਤੇ
ਅੱਛਾ। ਹਾਂ।
ਠੀਕ ਹੈ ਜੀ।
ਆ ਦਮਨ ਜੀ, ਕੀ ਹੋਇਆ ਜਿਹੜਾ ਬੇਸਮੈਂਟ ਬਣ ਰਹੀ ਹੈ ਸਾਹਮਣੇ, ਉਹਦੇ ਕਰਕੇ ਜਿਹੜਾ ਖੱਡ ਹੋਇਆ ਐਡਾ ਵੱਡਾ?
ਇਹ ਇਹ ਦੇਖੋ ਜੀ, ਇਹ ਬੇਸਮੈਂਟ ਬਣ ਰਹੀ ਆ, ਤਿੰਨ ਮਹੀਨੇ ਹੋ ਗਏ ਆ ਜੀ। ਪਹਿਲੇ ਇੱਥੋਂ ਇਹ ਕੰਮ ਸ਼ੁਰੂ ਹੋਇਆ, ਇੱਥੋਂ ਦੀ ਹੁਣ ਉੱਥੇ ਇੱਕ ਚਾ ਪੰਜ ਜਗ੍ਹਾ ਪੰਜ ਵਾਰੀ ਇਹ ਕੰਮ ਹੋ ਗਿਆ।
ਹੂੰ
ਇਹਨਾਂ ਨੂੰ ਬਾਰ-ਬਾਰ ਅਸੀਂ ਇਹੀ ਕਹਿੰਦੇ ਆ ਕਿ ਤੁਸੀਂ ਪ੍ਰੋਪਰ ਬਣਾ ਲਓ, ਠੀਕ ਆ।
ਹੂੰ
ਉਹਨਾਂ ਨੂੰ ਕਹੋ ਮੁਕੇਸ਼ ਜੀ ਦੀ ਜਗ੍ਹਾ ਆ, ਉਹ ਆਪ ਆਉਂਦੇ ਨਹੀਂ ਹੈਗੇ।
ਅੱਛਾ ਜੀ।
ਬੇਸਮੈਂਟ ਬਣਾ ਰਹੇ ਆ, ਕਦੀ ਕੋਈ ਨੁਕਸਾਨ ਆਹ ਦੇਖੋ ਤਰੇੜਾਂ ਪੈ ਗਈਆਂ ਇੱਧਰੋਂ, ਮਕਾਨ ਡਿੱਗ ਜੂਗੇ, ਸਾਂਝੀਆਂ ਦੀਵਾਰਾਂ, ਇੱਕ ਡਿੱਗਿਆ ਮਕਾਨ ਸਾਰੇ ਹੀ ਡਿੱਗ ਜਾਣੇ।
ਹੂੰ ਜੀ ਜੀ ਜੀ
ਇਹਦਾ ਜ਼ਿੰਮੇਦਾਰ ਕੌਣ ਹੈ? ਮੁਕੇਸ਼ ਹੋਊਗਾ, ਕਾਰਪੋਰੇਸ਼ਨ ਹੋਊਗੀ? ਸਾਨੂੰ ਕੋਈ ਤਾਂ ਜਵਾਬ ਦੇਵੇ।
ਹੂੰ
ਸਾਡੇ ਅਸੀਂ ਘਰ ਬਣਾਉਣਾ ਹੋਵੇ ਤੇ ਤੁਹਾਨੂੰ ਵੀ ਪਤਾ ਇੱਕ ਇੱਟ ਖਰੀਦਣੀ ਕਿੰਨੀ ਔਖੀ ਹੋ ਜਾਂਦੀ ਹੈ।
ਤੁਸੀਂ ਦੱਸਿਆ ਤਿੰਨ ਮਹੀਨੇ ਹੋ ਗਏ ਇਹ ਪ੍ਰੋਬਲਮ ਆ ਰਹੀ ਹੈ, ਤੇ ਇਸ ਸੰਬੰਧੀ ਤੁਸੀਂ ਮਿਲੇ ਹੋ ਜਿਹੜੇ ਬਿਲਡਿੰਗ ਦੇ ਮਾਲਕ ਨੇ ਮੁਕੇਸ਼?
ਹਾਂਜੀ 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 ਆਏ ਸੀਗੇ ਇਹ ਇਹ ਕਹਿੰਦੇ ਕਿ ਚਲੋ ਅਸੀਂ ਇਹ ਇਹਨਾਂ ਨੇ ਕੰਮ ਵਿੱਚ ਥੋੜ੍ਹਾ ਜਿਹਾ ਕਰਾਇਆ ਵੀ, ਕਹਿੰਦੇ ਅਸੀਂ ਕਰਾ ਦਿੰਦੇ, ਤੁਹਾਡਾ ਹੱਲ ਕਰਾ ਦਿੰਦੇ ਹਾਂ, ਪਰ ਇਹ ਥੋੜ੍ਹਾ ਜਿਹਾ ਕਰਾ ਕੇ ਫਿਰ ਚੁੱਪ ਕਰਕੇ ਬਹਿ ਗਏ।
ਹੂੰ ਹੂੰ ਹੂੰ
ਕਿਸੇ ਪਾਰਟੀ ਨਾਲ ਸੰਬੰਧਿਤ ਨੇ?
ਆਮ ਆਦਮੀ ਪਾਰਟੀ ਦੇ ਜੀ ਕੌਂਸਲਰ ਦੇ ਇਲੈਕਸ਼ਨ 'ਚ ਖੜ੍ਹੇ ਸੀਗੇ ਪਹਿਲੇ, ਉੱਥੋਂ ਦੀ ਇਲੈਕਸ਼ਨ ਤੋਂ ਹਾਰ ਗਏ ਨੇ।
ਅੱਛਾ ਜੀ। ਅੱਛਾ ਜੀ।
ਠੀਕ ਹੈ।
ਕੀ ਲੱਗਦਾ ਰਾਜਨੀਤੀ ਸ਼ਹਿ ਦੇ ਅਹ, ਕੰਮ ਨਹੀਂ ਕਰਾਇਆ ਜਾ ਰਿਹਾ ਜੀ ਤੁਹਾਡਾ?
ਮੈਨੂੰ ਤਾਂ ਸਰ ਵੈਸੇ ਤਾਂ ਸਾਰਿਆਂ ਨੂੰ ਇਹੀ ਲੱਗ ਰਿਹਾ ਕਿ ਉਹ ਸ਼ਹਿ ਦੇ ਨਾਲ ਹੀ ਹੋ ਰਿਹਾ ਆ।
ਹੂੰ ਤੇ
ਹੂੰ
ਠੀਕ ਹੈ ਜੀ।
ਅਹ, ਕੰਮ ਸਵੇਰੇ ਚੱਲਦਾ ਹੈ, ਕਿੱਦਾਂ ਚੱਲਦਾ?
ਇਹ ਰਾਤ ਨੂੰ ਵੀ ਚੱਲਦਾ ਜੀ, ਸਵੇਰੇ ਵੀ ਚੱਲਦਾ ਆ, ਬਸ ਜ਼ਿਆਦਾ ਸਟਾਰਟਿੰਗ ਇਹਦੀ ਕੰਮ ਦੀ ਰਾਤ ਨੂੰ ਹੋਈ ਸੀ ਬੇਸਮੈਂਟ ਦੀ।
ਤੁਸੀਂ ਸ਼ਿਕਾਇਤ ਨਹੀਂ ਕੀਤੀ ਕਦੀ?
ਮੈਂ ਇਹਨਾਂ ਨੂੰ ਸ਼ਿਕਾਇਤ ਇਹਨਾਂ ਨੂੰ ਖੁਦ ਕਿਹਾ ਸੀਗਾ ਕਿ ਤੁਸੀਂ ਰਾਤ ਨੂੰ ਕੰਮ ਕਿਉਂ ਕਰਦੇ, ਇੱਕ ਤਾਂ ਸਾਨੂੰ ਵੀ ਪਰੇਸ਼ਾਨੀ ਹੁੰਦੀ।
ਹੂੰ
ਸਵੇਰੇ ਗਿਆਰਾਂ ਵਜੇ ਆ ਜਾਂਦੇ ਸੀਗੇ, ਛੇ ਵਜੇ ਤੱਕ ਕੰਮ ਕਰਦੇ ਸੀਗੇ, ਟਿੱਪਰ ਭਰ ਭਰ ਕੇ ਇੱਥੋਂ ਲੈ ਕੇ ਜਾਂਦੇ ਸੀਗੇ।
ਅੱਛਾ। ਅੱਛਾ।
ਠੀਕ ਆ। ਮੈਂ ਗਲੀ ਵਾਲਿਆਂ ਨੂੰ ਵੀ ਕਿਹਾ, ਕਹਿੰਦੇ ਚਲੋ ਅਸੀਂ ਦੇ- ਸਾਥ ਦਿੰਦੇ ਹਾਂ, ਸਾਥ ਦਿੰਦੇ ਹਾਂ।
ਹੂੰ
ਉਦੋਂ ਇਹਨਾਂ ਨੇ ਰਾਤੋਂ ਰਾਤ ਹੀ ਖੱਡਾ ਮਾਰ ਦਿੱਤਾ।
ਅੱਛਾ ਜੀ।
ਇਹ ਇਹ ਕਹਿੰਦੇ ਸਾਡੀ ਜਗ੍ਹਾ ਹੋਈ ਪੰਜ ਸੱਤ ਫੁੱਟ ਪਾਸ ਹੋਈ ਆ, ਅਸੀਂ ਇਸ ਤੋਂ ਜ਼ਿਆਦਾ ਨਹੀਂ ਕਰਨੀ ਹੈਗੀ, ਅਤੇ ਚਲੋ ਸਾਨੂੰ ਕਰ ਲੈਣ ਦਿਓ।
ਹੂੰ ਹੂੰ ਹੂੰ
ਇਹ ਕਰਨ ਲੱਗ ਗਏ। ਜਦੋਂ ਇਹਨਾਂ ਨੇ ਸ਼ੁਰੂ ਕੀਤਾ ਪੰਜ ਫੁੱਟ ਹੋ ਗਈ, ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਾ ਇਹਨਾਂ ਨੇ ਕਦੋਂ ਇੰਨੀ ਡੂੰਘੀ ਕਰਤੀ, ਰਾਤੋਂ ਰਾਤ ਹੀ ਕਰਤੀ।
ਅੱਛਾ ਜੀ।
ਇਹ ਕੁਛ ਨਹੀਂ ਪਤਾ ਲੱਗਾ। ਮੇਰੇ ਕੋਲ ਵੀਡੀਓ ਹੈਗੀਆਂ ਰਾਤ ਦੇ ਇਹਨਾਂ ਦੇ ਕੰਮ ਕਰਦੇ ਜੀ।
ਤੁਸੀਂ ਕਿਸੇ ਵੱਡੇ ਅਧਿਕਾਰੀ ਨੂੰ ਮਿਲੇ?
ਅੱਜ ਮਿਲ ਕੇ ਆਏ ਆ ਜੀ, ਅੱਜ ਕਮਿਸ਼ਨਰ ਜੀ ਨੂੰ ਮਿਲ ਕੇ ਆਏ ਆ,
ਕਿਹਨੂੰ ਜੀ? ਕਿਹਨੂੰ ਮਿਲੇ? ਕਿਹੜੇ?
ਹੂੰ
ਅਦਿੱਤਿਆ ਜੀ ਨੂੰ ਮਿਲ ਕੇ ਆਏ ਆ।
ਅੱਛਾ ਜੀ।
ਉਹਨਾਂ ਨੇ ਇਹੀ ਕਿਹਾ ਚੌਵੀ ਘੰਟੇ 'ਚ ਤੁਹਾਡਾ ਹੱਲ ਹੋ ਜਾਏਗਾ।
ਠੀਕ ਹੈ। ਕੀ ਉਮੀਦ ਹੈ ਪੂਰੀ?
ਜੇ ਉਮੀਦ ਦੇਖੋ ਹੁਣ ਫਿਫਟੀ ਫਿਫਟੀ ਆ, ਜੇ ਹੱਲ ਹੋ ਗਿਆ ਤਾਂ ਠੀਕ ਆ, ਜੇ ਨਹੀਂ ਹੋਊਗਾ ਤਾਂ ਅਸੀਂ ਲਾਸਟ।
ਅੱਛਾ। ਕਿੰਨਾ ਕੁ ਡੂੰਘਾ ਪਾੜ ਪੈ ਗਿਆ ਸੀ ਸਰ?
ਸਰ ਇਹ ਅੱਜ ਇਹ ਪਿਆ ਅੱਠ ਫੁੱਟ, ਜਦੋਂ ਸਟਾਰਟਿੰਗ ਹੋਈ ਸੀਗੀ ਉਦੋਂ ਦਸ ਬਾਰਾਂ ਫੁੱਟ ਡੂੰਘਾ ਸੀ।
ਅੱਛਾ। ਅੱਛਾ, ਦੱਸਿਆ ਤੀਹ ਫੁੱਟ ਦੱਸਿਆ ਜਾ ਰਿਹਾ ਸੀ।
ਉਹ ਬੇਸਮੈਂਟ ਹੈਗੀ ਆ ਜੀ, ਬੇਸਮੈਂਟ ਜਿਹੜੀ ਆ ਪੰਦਰਾਂ ਵੀਹ ਫੁੱਟ ਬਾਈ ਫੁੱਟ ਡੂੰਘੀ ਬੇਸਮੈਂਟ ਕੱਟਤੀ ਹੋਈ ਉਹਨਾਂ ਨੇ।
ਅੱਛਾ।
ਤੇ ਅੱਜ ਜੇ ਹੁਣ ਤੁਹਾਡਾ ਹੱਲ ਨਹੀਂ ਹੁੰਦਾ, ਮੰਨ ਲਓ ਹੁਣ ਅੱਜ ਅ, ਲੱਗੇ ਹੋਏ ਅਧਿਕਾਰੀ ਕਾਰਪੋਰੇਸ਼ਨ ਦੇ, ਤੇ ਅਗਲਾ ਕਦਮ ਕੀ
ਅੱਗੇ ਰਣਨੀਤੀ ਕੀ ਹੋਏਗੀ?
ਅੱਗੇ ਦੇਖੋ ਜੇ ਨਹੀਂ ਹੁੰਦਾ ਹੱਲ ਤੇ ਅਸੀਂ ਫਿਰ ਧਰਨਾ ਲਗਾਉਂਦੇ ਹਾਂ, ਜਾਂ ਉਹਨਾਂ ਦੇ ਉੱਥੇ ਜਾ ਕੇ ਧਰਨਾ ਲਗਾਵਾਂਗੇ, ਕਾਰਪੋਰੇਸ਼ਨ ਜਾ ਕੇ ਧਰਨਾ ਲਗਾਵਾਂਗੇ, ਠੀਕ ਹੈ, ਜਾਂ ਰੋਡ ਦੇ ਉੱਤੇ ਧਰਨਾ ਲਗਾਵਾਂਗੇ, ਰੋਡ ਜਾਮ ਕਰਾਂਗੇ।
ਹੋਏਗਾ ਤੁਹਾਡਾ? ਹੂੰ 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 ਇਹ ਸੈਂ
ਮੁਲਾਜ਼ਮਾਂ ਮੁਲਾਜ਼ਮਾਂ ਨੂੰ ਜਿਹੜੀ ਤਨਖਾਹ ਮਿਲਦੀਆਂ ਤੇ ਕਿਸ ਤਰ੍ਹਾਂ ਦੇਖਦੇ
ਵਿਧਾਇਕ
ਇਹ ਕੰਮ ਕਰਦੇ ਨਹੀਂ ਜੀ।
ਹੋ? ਅੱਛਾ।
ਅੱਛਾ, ਵਿਧਾਇਕ ਨੂੰ ਮਿਲੇ ਤੁਸੀਂ ਇਸ ਇਲਾਕੇ ਦੇ ਹਲਕਾ ਸੈਂਟਰ ਦੇ?
ਨਹੀਂ, ਹੱਲੇ ਨਹੀਂ ਮਿਲੇ ਜੀ। ਆਪਾਂ ਕੋ ਸਿੰਮੂ ਜੀ ਸੀਗੇ ਜਿਹੜੇ ਸਾਡੇ ਕੌਂਸਲਰ ਜੀ ਨੇ, ਸਾਡਾ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ ਪੂਰੇ।
ਹਾਂਜੀ, ਕੌਂਸਲਰ। ਹਾਂ ਹਾਂ ਹੂੰ ਹੂੰ
ਠੀਕ ਹੈ ਜੀ, ਉਹਨਾਂ ਦੀ ਪੂਰੀ ਸਿਫਤ ਹੈਗੀ ਹੈ।
ਠੀਕ ਹੈ ਜੀ।
ਹੂੰ।